ਸੁਣਨ ਨੂੰ ਤਾਂ ਵੇਖੋ ਜੀ ਇਹੀ ਮਿਲਦਾ ਵਾ ਜ਼ਿਆਦਾ ਲੋਕੀ ਗਲੀਆਂ ਨਾਲੀਆਂ ਕੂੜਿਆਂ ਇਹੀ ਸਮੱਸਿਆ, ਕਿਉਂਕਿ ਵੇਖੋ ਜੀ ਜਿਹੜੀਆਂ ਬਾਕੀ ਸਰਕਾਰਾਂ ਨੇ ਨਾ, ਇਹਨਾਂ ਨੇ ਗਲੀਆਂ ਬੜਾ ਅੱਛਾ ਲੱਗਦਾ ਜੀ ਲੋਕਾਂ 'ਚ ਮਿਲਦੇ ਆ। ਵੇਖੋ ਅਸੀਂ ਕੋਈ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਬਦਲਣ ਆਏ ਆ। ਬਟਵਾਲਾ ਜਿਹੜਾ ਵੀ ਇਹ ਸਾਡਾ ਸਾਰਾ ਪਰਿਵਾਰ ਆ ਜੀ, ਅਸੀਂ ਪਰਿਵਾਰ ਵਾਂਗੂ ਰਹਿੰਦੇ ਆ ਤੇ ਜਦੋਂ ਮਾਵਾਂ ਧੀਆਂ ਆਸ਼ੀਰਵਾਦ ਦਿੰਦੀਆਂ ਨੇ, ਭੈਣਾਂ ਆਸ਼ੀਰਵਾਦ ਦਿੰਦੀਆਂ ਨੇ ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਵਧੀਆ ਲੋਕਾਂ 'ਚ ਆਪਣੇ ਰਿਸ਼ਤੇ ਬਣਾਏ ਨੇ। ਸੁਣਨ ਨੂੰ ਤਾਂ ਵੇਖੋ ਜੀ ਇਹੀ ਮਿਲਦਾ ਵਾ ਜ਼ਿਆਦਾ ਲੋਕੀ ਗਲੀਆਂ ਨਾਲੀਆਂ ਕੂੜਿਆਂ ਇਹੀ ਸਮੱਸਿਆ, ਕਿਉਂਕਿ ਵੇਖੋ ਜੀ ਜਿਹੜੀਆਂ ਬਾਕੀ ਸਰਕਾਰਾਂ ਨੇ ਨਾ, ਇਹਨਾਂ ਨੇ ਗਲੀਆਂ ਨਾਲੀਆਂ ਤੋਂ ਲੋਕਾਂ ਨੂੰ ਉੱਤੇ ਉੱਠਣ ਹੀ ਨਹੀਂ ਦਿੱਤਾ ਹੈਗਾ। ਵੇਖੋ ਜੇ ਸਾਡੀ ਸਰਕਾਰ ਚਾਹੁੰਦੀ, ਜੇ ਵੋਟਾਂ ਹੀ ਲੈਣੀਆਂ ਹੁੰਦੀਆਂ ਤੇ 2 ਮਹੀਨੇ ਪਹਿਲਾਂ ਬੀਬੀਆਂ ਦੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾ ਦਿੰਦੀ, ਫਿਰ ਬੰਦ ਕਰ ਦਿੰਦੀ, ਪਰ ਇਸ ਤਰ੍ਹਾਂ ਨਹੀਂ ਕੀਤਾ। ਵੇਖੋ ਜੀ ਅਸੀਂ ਇਮਾਨਦਾਰੀ ਨਾਲ ਚੱਲ ਰਹੇ ਹਾਂ, ਹਜ਼ਾਰ ਹਜ਼ਾਰ ਰੁਪਇਆ ਜਲਦੀ ਚਾਲੂ ਹੋਊਗਾ ਤੇ ਮਰਦੇ ਦਮ ਤੱਕ ਚੱਲੇਗਾ ਜੀ।
ਜਦੋਂ ਸਵੇਰੇ ਘਰੋਂ ਨਿਕਲਦੇ ਆ ਤੇ ਫਿਰ ਸ਼ਾਮ ਨੂੰ ਘਰ ਕਿਵੇਂ ਮੈਨੇਜ ਕਰਦੇ ਹੋ ਜੀ ਇਹਦੇ ਨਾਲ?
ਘਰ ਤੇ ਹੁਣ ਜੀ ਭਾਜੀ ਛੱਡੇ ਹੋਏ ਨੇ, ਮੈਨੇਜ ਤੇ ਵੇਖੋ ਹੁਣ ਕਰ ਰਹੇ ਨੇ, ਬਾਕੀ ਵੀ ਸਾਡੇ ਮਦਰ ਇਨ ਲਾਅ ਨੇ, ਉਹ ਨੇ, ਬਾਕੀ ਸਾਰਾ ਪਰਿਵਾਰ ਆ ਜੀ, ਰਲ ਮਿਲ ਕੇ ਲੜਾਈ ਲੜ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਟਾਲੇ ਦੇ ਵਿੱਚ ਸਾਡੇ ਨਾਲ ਨੇ ਰਾਜਵੀਰ ਕੌਰ ਕਲਸੀ। ਸੋ ਮੈਡਮ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਹੋ ਗਈ ਜੀ ਦਿਨ ਦੀ?
ਹਾਂਜੀ ਹੋ ਗਈ ਜੀ, ਬੜੇ ਦੇਰ ਦੀ ਹੋ ਗਈ ਹੈ ਜੀ।
ਨਹੀਂ, ਕਹਿਣ ਦਾ ਮਤਲਬ ਇਹ ਹੈ ਜੀ ਵੀ ਦੇਖੋ ਐਮਐਲਏ ਸਾਹਿਬ ਤਾਂ ਮੇਰੇ ਖਿਆਲ ਨਿਕਲ ਵੀ ਚੁੱਕੇ ਆ ਜੀ।
ਹਾਂ ਜੀ, ਉਹ 6 ਵਜੇ ਦੇ ਨਿਕਲ ਚੁੱਕੇ ਨੇ, ਲੋਕਾਂ 'ਚ ਨੇ।
ਤੇ ਤੁਸੀਂ ਜਿਹੜਾ ਪਿੱਛਿਓਂ ਜਿਹੜਾ ਸਾਂਭਦੇ ਹੋ, ਕਿੱਦਾਂ ਦਾ ਲੱਗਦਾ ਜਦੋਂ ਦੇ ਇਦਾਂ ਦਾ ਕੰਮ ਕਰਨ ਲੱਗੇ ਤੁਸੀਂ?
ਬੜਾ ਅੱਛਾ ਲੱਗਦਾ ਜੀ ਲੋਕਾਂ 'ਚ ਮਿਲਦੇ ਆ। ਵੇਖੋ ਅਸੀਂ ਕੋਈ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਬਦਲਣ ਆਏ ਆ। ਬਟਵਾਲਾ ਜਿਹੜਾ ਵੀ ਇਹ ਸਾਡਾ ਸਾਰਾ ਪਰਿਵਾਰ ਆ ਜੀ, ਅਸੀਂ ਪਰਿਵਾਰ ਵਾਂਗੂ ਰਹਿੰਦੇ ਆ ਤੇ ਜਦੋਂ ਮਾਵਾਂ ਧੀਆਂ ਆਸ਼ੀਰਵਾਦ ਦਿੰਦੀਆਂ ਨੇ, ਭੈਣਾਂ ਆਸ਼ੀਰਵਾਦ ਦਿੰਦੀਆਂ ਨੇ ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਵਧੀਆ ਲੋਕਾਂ 'ਚ ਆਪਣੇ ਰਿਸ਼ਤੇ ਬਣਾਏ ਨੇ।
ਕਿਉਂਕਿ ਔਰਤ ਦੇਖੋ ਜੀ ਘਰ ਸਾਂਭਦੀ ਆ, ਤੁਸੀਂ ਔਰਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ, ਜਦੋਂ ਪਿੰਡਾਂ 'ਚ, ਕਸਬਿਆਂ 'ਚ, ਗਲੀਆਂ 'ਚ ਜਾਂਦੇ ਹੋ, ਤੁਹਾਨੂੰ ਮੇਨ ਕੀ ਸੁਣਨ ਨੂੰ ਮਿਲਦਾ? ਕਿਉਂਕਿ ਸਰਕਾਰ ਤੋਂ ਕਈ ਵਾਰੀ ਕੋਈ ਦੁਖੀ ਹੁੰਦਾ, ਕੋਈ ਸੁਖੀ ਹੁੰਦਾ, ਰਲਵਾਂ ਮਿਲਵਾਂ ਹੁੰਗਾਰਾ ਹੁੰਦਾ, ਕੀ ਤੁਹਾਨੂੰ ਜ਼ਿਆਦਾ ਸੁਣਨ ਨੂੰ?
ਸੁਣਨ ਨੂੰ ਤਾਂ ਵੇਖੋ ਜੀ ਇਹੀ ਮਿਲਦਾ ਵਾ ਜ਼ਿਆਦਾ ਲੋਕੀ ਗਲੀਆਂ ਨਾਲੀਆਂ ਕੂੜਿਆਂ ਇਹੀ ਸਮੱਸਿਆ, ਕਿਉਂਕਿ ਵੇਖੋ ਜੀ ਜਿਹੜੀਆਂ ਬਾਕੀ ਸਰਕਾਰਾਂ ਨੇ ਨਾ, ਇਹਨਾਂ ਨੇ ਗਲੀਆਂ ਨਾਲੀਆਂ ਤੋਂ ਲੋਕਾਂ ਨੂੰ ਉੱਤੇ ਉੱਠਣ ਹੀ ਨਹੀਂ ਦਿੱਤਾ ਹੈਗਾ। ਤੇ ਸਾਡੀ ਕੋਸ਼ਿਸ਼ ਇਹ ਕਿ ਅਸੀਂ ਗਲੀਆਂ ਨਾਲੀਆਂ ਵੀ ਬਣਾਈਏ, ਸੜਕਾਂ ਵੀ ਬਣਾਈਏ, ਨਵੀਆਂ ਨੀਤੀਆਂ ਤੇ ਪਾਲਿਸੀਆਂ ਲੈ ਕੇ ਆਈਏ ਜਿਨ੍ਹਾਂ ਨਾਲ ਲੋਕਾਂ ਦਾ ਵਿਕਾਸ ਹੋ ਸਕੇ।
ਔਰ ਜੇ ਗੱਲ ਕੀਤੀ ਜਾਵੇ ਜਿਹੜਾ ਔਰਤਾਂ ਨੂੰ ਤੁਹਾਡੇ ਨਾਲ ਮੇਰੇ ਖਿਆਲ ਸ਼ਾਇਦ ਇਹ ਸਵਾਲ ਹੁੰਦਾ ਹੋਵੇ ਵੀ ਸਾਡੇ 1000 ਰੁਪਈਆ ਖਾਤੇ 'ਚ ਕਦੋਂ ਆਊਗਾ, ਇਦਾਂ ਦੀ ਗੱਲ ਹੁੰਦੀ ਹੈ ਜੀ?
ਹਾਂਜੀ ਜੀ, ਬੀਬੀਆਂ ਗੱਲ ਤੇ ਜ਼ਰੂਰ ਕਰਦੀਆਂ ਨੇ, ਪਰ ਅਸੀਂ ਕਹੀਦਾ ਵੇਖੋ ਜੀ ਉਹ ਵੀ ਜ਼ਰੂਰ ਆਏਗਾ। ਵੇਖੋ ਜੇ ਸਾਡੀ ਸਰਕਾਰ ਚਾਹੁੰਦੀ, ਜੇ ਵੋਟਾਂ ਹੀ ਲੈਣੀਆਂ ਹੁੰਦੀਆਂ ਤੇ 2 ਮਹੀਨੇ ਪਹਿਲਾਂ ਬੀਬੀਆਂ ਦੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾ ਦਿੰਦੀ, ਫਿਰ ਬੰਦ ਕਰ ਦਿੰਦੀ, ਪਰ ਇਸ ਤਰ੍ਹਾਂ ਨਹੀਂ ਕੀਤਾ। ਵੇਖੋ ਜੀ ਅਸੀਂ ਇਮਾਨਦਾਰੀ ਨਾਲ ਚੱਲ ਰਹੇ ਹਾਂ, ਹਜ਼ਾਰ ਹਜ਼ਾਰ ਰੁਪਇਆ ਜਲਦੀ ਚਾਲੂ ਹੋਊਗਾ ਤੇ ਮਰਦੇ ਦਮ ਤੱਕ ਚੱਲੇਗਾ ਜੀ।
ਤੇ ਜੇ ਗੱਲ ਕੀਤੀ ਜਾਵੇ ਜਦੋਂ ਸਵੇਰੇ ਘਰੋਂ ਨਿਕਲਦੇ ਆ ਤੇ ਫਿਰ ਸ਼ਾਮ ਨੂੰ ਘਰ ਕਿਵੇਂ ਮੈਨੇਜ ਕਰਦੇ ਹੋ ਜੀ ਇਹਦੇ ਨਾਲ?
ਘਰ ਤੇ ਹੁਣ ਜੀ ਭਾਜੀ ਛੱਡੇ ਹੋਏ ਨੇ, ਮੈਨੇਜ ਤੇ ਵੇਖੋ ਹੁਣ ਕਰ ਰਹੇ ਨੇ, ਬਾਕੀ ਵੀ ਸਾਡੇ ਮਦਰ ਇਨ ਲਾਅ ਨੇ, ਉਹ ਨੇ, ਬਾਕੀ ਸਾਰਾ ਪਰਿਵਾਰ ਆ ਜੀ, ਰਲ ਮਿਲ ਕੇ ਲੜਾਈ ਲੜ ਰਹੇ ਆ। ਕੋਈ ਘਰ ਸਾਂਭ ਰਿਹਾ, ਕੋਈ ਬਾਹਰ ਸਾਂਭ ਰਿਹਾ।
ਧੰਨਵਾਦ ਜੀ।
Thank you ਜੀ।
ਸੋ ਇਹ ਸਨ ਮੈਡਮ ਰਾਜਵੀਰ ਕੌਰ ਕਲਸੀ, ਜਿਨ੍ਹਾਂ ਨੇ ਦੱਸਿਆ ਵੀ ਘਰ ਦੇ ਨਾਲ ਨਾਲ ਜਿਹੜੀ ਸਿਆਸਤ ਵੀ ਸਾਂਭਣੀ ਜ਼ਰੂਰੀ ਹੁੰਦੀ ਆ, ਕਿਉਂਕਿ ਇੱਕ ਔਰਤ ਹੀ ਹੈ ਜੋ ਆਪਣੇ ਹਸਬੈਂਡ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਦੀ ਆ, ਕਿਉਂਕਿ ਇਸ ਵੇਲੇ ਜਿਹੜੇ ਐਮਐਲਏ ਅਮਨ ਸ਼ੈਰੀ ਕਲਸੀ ਨੇ, ਉਹਨਾਂ ਨੂੰ ਇਹਨਾਂ ਦੀ ਲੋੜ ਆ। ਇਸ ਕਰਕੇ ਉਹ ਕਹਿੰਦੇ ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਬੀਬੀਆਂ ਭੈਣਾਂ ਤੱਕ ਅਸੀਂ ਅਪਰੋਚ ਕਰ ਰਹੇ ਹਾਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, dailypostpunjabi, Batala.
ਬੜਾ।